MLA ਗੁਰਦੀਪ ਸਿੰਘ ਰੰਧਾਵਾ ਨੇ ਸ਼ਾਹਪੁਰ ਜਾਜਨ ਸਕੂਲ ਦੇ ਕੰਪਿਊਟਰ ਸੈਂਟਰ ਤੇ ਸਾਇੰਸ ਲੈਬ ਦਾ ਰੱਖਿਆ ਨੀਂਹ ਪੱਥਰ। ਕਿਹਾ, ਪੰਜਾਬ ਸਰਕਾਰ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਵਚਨਬੱਧ ਹੈ। ਸਰਕਾਰੀ ਸੀਨੀਅਰ ਸਮਾਰਟ ਸਕੂਲ ਪਿੰਡ ਸ਼ਾਹਪੁਰ ਜਾਜਨ ਚ ਬਣਨ ਜਾ ਰਿਹਾ ਕੰਪਿਊਟਰ ਹਾਲ ਅਤੇ ਸਾਇੰਸ ਲੈਬ ਦਾ MLA ਗੁਰਦੀਪ ਸਿੰਘ ਰੰਧਾਵਾ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਗੁਰਦੀਪ ਸਿੰਘ ਰੰਧਾਵਾ ਦਾ ਸਕੂਲ ਪਹੁੰਚਣ ਤੇ ਪਿੰਡ ਵਾਸੀਆਂ ਅਤੇ ਸਕੂਲ ਦੇ ਸੇਵਾ ਮੁਕਤ ਪ੍ਰਿੰਸੀਪਲ ਵਰਿੰਦਰ ਸਿੰਘ ਕਾਹਲੋਂ, ਮੌਜੂਦਾ ਪ੍ਰਿੰਸੀਪਲ ਅਨੀਤਾ ਸ਼ਰਮਾ, ਸਕੂਲ ਦੇ ਇੰਚਾਰਜ ਲੈਕਚਰਾਰ ਰਤਨ ਸਿੰਘ ਤੇ ਸਮੂਹ ਸਕੂਲ ਸਟਾਫ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਮਿਆਰ ਨੂੰ ਉੱਪਰ ਚੁੱਕਣ ਲਈ ਕਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਪੰਜਾਬ ਸਰਕਾਰ ਸਕੂਲਾਂ ਦੀ ਵਧੀਆ ਪੜ੍ਹਾਈ ਮੁਹੱਈਆ ਕਰਾਉਣ ਲਈ ਵਚਨਬੱਧ ਹੈ। ਗੁਰਦੀਪ ਰੰਧਾਵਾ ਨੇ ਕਿਹਾ ਕਿ ਸਕੂਲਾਂ ਵਿੱਚ ਸਰਕਾਰੀ ਟੀਚਰਾਂ ਦੀ ਘਾਟ ਨੂੰ ਜਲਦ ਪੂਰਾ ਕੀਤਾ ਜਾਵੇਗਾ ਤੇ ਜੋ ਵੀ ਹੋਰ ਇਹਨਾਂ ਵੱਲੋਂ ਪ੍ਰਪੋਜ਼ਲਾਂ ਬਣਾ ਕੇ ਦਿੱਤੀਆਂ ਜਾਣਗੀਆਂ, ਸ਼ਾਹਪੁਰ ਜਾਜਨ ਦੇ ਸਕੂਲ ਦੀਆਂ ਉਹ ਸਾਰੀਆਂ ਪ੍ਰਪੋਜ਼ਲਾਂ ਨੂੰ ਅੱਗੇ ਭੇਜ ਕੇ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ। ਅੰਤ ਵਿੱਚ ਸਮੂਹ ਸਕੂਲ ਸਟਾਫ ਵੱਲੋਂ MLA ਗੁਰਦੀਪ ਸਿੰਘ ਰੰਧਾਵਾ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਮੇਰਾ ਆਪਣਾ ਪਿੰਡ ਸ਼ਾਹਪੁਰ ਜਾਜਨ 'ਚ ਦੋ ਲੈਬਾਂ, ਇੱਕ ਸਾਇੰਸ ਦੀ, ਇੱਕ ਕੰਪਿਊਟਰ ਦੀ, ਦੋ ਲੈਬਾਂ ਦਾ ਅੱਜ ਜਿਹੜਾ ਆਪਾਂ ਬਿਲਡਿੰਗ ਦਾ ਜਿਹੜਾ ਵਾ ਨੀਂਹ ਪੱਥਰ ਰੱਖਿਆ। ਬਹੁਤ ਵਧੀਆ। ਇਹਦੇ 'ਚ ਟੋਟਲ ਜਿਹੜਾ ਫਰਨੀਚਰ ਆ, ਕੰਪਿਊਟਰ ਆ, ਸਾਰਾ ਕੁਝ ਲੱਗਣਾ ਹੈ। ਤਾਂ ਅੱਜ ਉਹਦੀ ਸ਼ੁਰੂਆਤ ਜਿਹੜੀ ਹੋਈ ਹੈ, ਬੜੀ ਜਲਦੀ ਬਣ ਕੇ ਤਿਆਰ ਹੋ ਜਾਏਗਾ ਔਰ ਬੱਚਿਆਂ ਨੂੰ ਜਿਹੜੇ ਪੰਜਾਬ ਸਰਕਾਰ ਦੀ ਮਨਸ਼ਾ ਹੈ ਐਜੂਕੇਸ਼ਨ ਨੂੰ ਇੱਕ ਨੰਬਰ 'ਤੇ ਲੈ ਕੇ ਆਉਣਾ ਪੰਜਾਬ ਦੀ, ਉਹਦੀ ਪਿਛਲੇ ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਲੱਗੀ ਹੈ ਔਰ ਬਹੁਤ ਵਧੀਆ ਜਿਹੜਾ ਆਮ ਆਦਮੀ ਪਾਰਟੀ ਸਕੂਲਾਂ 'ਚ ਜਿਹੜਾ ਕੰਮ ਜਿਹੜਾ ਬਿਲਡਿੰਗਾਂ ਦਾ, ਸਟਾਫ ਦਾ ਜਿਹੜਾ ਹੋ ਰਿਹਾ। ਮੇਰੇ ਖਿਆਲ ਇਹਦੇ ਨਾਲ ਬੱਚਿਆਂ ਨੂੰ ਕਾਫੀ ਉਤਸ਼ਾਹਤ ਹੋਣਗੇ ਕਿ ਲੋਕ ਅੱਜ ਕੱਲ੍ਹ ਕੰਪਿਊਟਰ ਦਾ ਯੁੱਗ ਹੈ, ਕੰਪਿਊਟਰ ਨਾਲ ਜੁੜਨਗੇ ਬੱਚੇ। ਔਰ ਬੜਾ ਬੈਕਵਰਡ ਸਾਡਾ ਡੇਰਾ ਬਾਬਾ ਨਾਨਕ ਪਛੜਿਆ ਇਸ ਗੱਲੋਂ। ਜਿਹੜਾ ਸਹੀ ਹੈ ਸਹੀ ਹੈ, ਮੇਰੇ ਖਿਆਲ ਵੀ ਬੱਚਿਆਂ ਦਾ ਇੰਟਰਸਟ ਵੀ ਬਣ ਰਿਹਾ। ਬਹੁਤ ਵਧੀਆ ਸਟਾਫ ਹੈ ਜਿਹੜਾ ਸ਼ਾਹਪੁਰ ਜਾਜਨ ਦਾ ਸਕੂਲ ਦਾ ਸਟਾਫ ਆ, ਬਹੁਤ ਰਾਤ ਦਿਨ ਮਿਹਨਤ ਕਰਕੇ ਤੁਸੀਂ ਵੇਖਿਆ ਹੀ ਹੋਣਾ ਕਿ ਕਿੰਨਾ ਵਧੀਆ ਸਕੂਲ ਆ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਤਿਆਰ ਹੋ ਗਿਆ। ਤਾਂ ਮੈਨੂੰ ਇੰਨਾ ਵਿਸ਼ਵਾਸ ਦਾ ਹੈ ਕਿ ਹਮੇਸ਼ਾ ਹੀ ਆਪਾਂ ਦਿਨ ਰਾਤ ਲੱਗੇ ਰਵਾਂਗੇ ਮੇਰੇ ਵੱਡੇ ਵੀਰ ਪ੍ਰਿੰਸੀਪਲ ਰਿਟਾਇਰ ਹੋ ਗਏ ਨੇ ਕਾਹਲੋਂ ਸਾਹਿਬ, ਜਿਹੜੇ ਰਿਟਾਇਰਮੈਂਟ ਤੋਂ ਬਾਅਦ ਵੀ ਇਸ ਸਕੂਲ ਨਾਲ ਇਹਨਾਂ ਦਾ ਇੰਨਾ ਲਗਾਓ ਹੈ ਕਿ ਜਦੋਂ ਵੀ ਸਕੂਲ 'ਚ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਆ ਸਟਾਫ ਨੂੰ ਜਾਂ ਸਾਨੂੰ, ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਜਿਸ ਦਿਨ ਇਹ ਰਿਟਾਇਰਮੈਂਟ ਹੋ ਕੇ ਗਏ ਨੇ, ਇਹਨਾਂ ਉਸੇ ਦਿਨ ਹੀ ਕਿਹਾ ਕਿ ਜਦੋਂ ਵੀ ਮੇਰੀਆਂ ਸੇਵਾਵਾਂ ਦੀ ਜ਼ਰੂਰਤ ਹੋਏ ਰਿਟਾਇਰਮੈਂਟ ਤੋਂ ਬਾਅਦ, ਮੈਂ ਹਮੇਸ਼ਾ ਸ਼ਾਹਪੁਰ ਜਾਜਨ ਦੇ ਸਕੂਲ ਨੂੰ ਸਮਰਪਿਤ ਰਹਾਂਗਾ। ਇਹ ਬਹੁਤ ਵੱਡੀ ਗੱਲ ਹੈ। ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਨੇ ਆਈਆਂ, ਪਰ ਜਿਹੜੀ ਭਰਤੀ ਆ, ਖਾਸ ਕਰਕੇ ਮੁਲਾਜ਼ਮਾਂ 'ਚ ਭਰਤੀ, ਇਹ ਨਹੀਂ ਕਿ ਐਜੂਕੇਸ਼ਨ 'ਚ, ਬਹੁਤ ਸਾਰੇ ਹੋਰ ਵੀ ਜਿਹੜੇ ਅਦਾਰੇ ਉਹਨਾਂ 'ਚ ਭਰਤੀ ਨਹੀਂ ਹੋਈ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ, ਉਹਨਾਂ ਦੀ ਅਗਵਾਈ 'ਚ ਬਹੁਤ ਸਾਰੀ ਭਰਤੀ ਪਿਛਲੇ ਤਿੰਨਾਂ ਸਾਲਾਂ 'ਚ ਕੀਤੀ ਹੈ। ਤੁਸੀਂ ਦੇਖਦੇ ਹੋਣੇ ਰੋਜ਼ ਡੇਲੀ ਕੋਈ ਨਾ ਕੋਈ ਅਪਾਇੰਟਮੈਂਟ, ਕੱਲ੍ਹ ਮੇਰੇ ਖਿਆਲ ਚਾਰ ਪੰਜ ਸੌ ਅਪਾਇੰਟਮੈਂਟ ਕੱਲ੍ਹ ਵੀ ਦਿੱਤੀ ਬੱਚਿਆਂ ਨੂੰ। ਔਰ ਨਵੀਂ ਅਪਾਇੰਟਮੈਂਟ ਬਹੁਤ ਜਲਦੀ ਹੋਣ ਵਾਲੀ ਹੈ ਜਿਹੜੀ ਉਹਨਾਂ ਦੀਆਂ ਮੇਰੇ ਖਿਆਲ ਕੁਛ ਤਾਂ ਕਾਫੀ ਮਹਿਕਮੇ 'ਚ ਐਡਵਰਟਾਈਜ਼ਮੈਂਟ ਹੋ ਗਈ ਹੈ। ਅੱਜ ਮੇਰੇ ਕੋਲ ਸਵੇਰੇ ਡੀ ਪੀ ਆਈ ਦੇ ਆਇਆ ਸੀਗਾ ਇੱਕ ਯੂਨੀਅਨ ਦਾ ਵਫਦ, ਉਹਨਾਂ ਨੇ ਵੀ ਕਿਹਾ ਕਿ ਅਸੀਂ ਪੁਰਾਣੇ ਜਿਹੜੇ ਲੱਗੇ ਨੇ ਉਹਨਾਂ ਨੂੰ ਪੱਕਿਆ ਨਹੀਂ ਹੋਇਆ। ਮੇਰੇ ਖਿਆਲ ਦੋ ਹਜ਼ਾਰ ਜਿਹੜਾ ਉਹਨਾਂ ਨੇ ਉਹ ਵੀ ਅੱਜ ਐਡਵਰਟਾਈਜ਼ਮੈਂਟ ਜਿਹੜੀ ਹੋ ਗਈ ਹੈ ਕਿ ਉਹ ਵੀ ਭਰਤੀ ਜਿਹੜੀ ਪੰਜਾਬ ਸਰਕਾਰ ਜਲਦੀ ਕਰਨ ਜਾ ਰਹੀ ਹੈ। ਡੀਪੀ ਦਾ ਸਕੂਲ 'ਚ ਹੋਣਾ ਬਹੁਤ ਹੀ ਵਧੀਆ। ਮੈਂ ਤਾਂ ਅੱਗੇ ਹੁਣੇ ਗੱਲ ਕਰਕੇ ਹਟਿਆ ਕਿ ਪੰਜਾਹ ਲੱਖ ਰੁਪਈਆ ਸਟੇਡੀਅਮ ਦਾ ਸ਼ਾਹਪੁਰ ਜਾਜਨ 'ਚ ਆਇਆ। ਮੈਂ ਸਾਰੀ ਪੰਚਾਇਤ ਨੂੰ ਇਹੀ ਰਿਕੁਐਸਟ ਕਰਕੇ ਹਟਿਆ ਕਿ ਕੋਈ ਜਗ੍ਹਾ ਡਿਸਾਈਡ ਕਰੋ ਜਿਹਦੇ 'ਚ ਆਪਾਂ ਪੈਸੇ ਆਏ ਨੇ, ਵਧੀਆ ਸਟੇਡੀਅਮ ਬਣਾਈਏ ਬੱਚਿਆਂ ਨੂੰ, ਤਾਂ ਕਿ ਬੱਚੇ ਖੇਡਾਂ ਨਾਲ ਜੁੜ ਜਾਣ। ਇੱਕੋ ਹੀ ਇੱਕ ਤਰੀਕਾ ਨਸ਼ਿਆਂ ਤੋਂ ਦੂਰ ਕਰਨ ਦਾ ਕਿ ਖੇਡਾਂ ਨਾਲ ਬੱਚਿਆਂ ਨੂੰ ਲਾਉਣਾ ਬਹੁਤ ਜ਼ਰੂਰੀ ਹੈ। ਅਤੇ ਮੇਰੇ ਖਿਆਲ ਪੰਜਾਬ ਸਰਕਾਰ ਦੀ ਇਹ ਮਨਸ਼ਾ ਵਾ ਕਿ ਅਸੀਂ ਇੱਕ ਦਿਨ ਜ਼ਰੂਰ ਆਊ ਆਊਗਾ ਕਿ ਜਿਸ ਦਿਨ ਪਰਮਾਤਮਾ ਦੀ ਕਿਰਪਾ ਹੋਏਗੀ ਔਰ ਇਹ ਜਿਹੜਾ ਨਸ਼ਿਆਂ ਦਾ ਕੋਹੜ ਆ ਜਿਹੜਾ ਪੰਜਾਬ ਦੀ ਜਵਾਨੀ ਨੂੰ ਲੱਗਿਆ, ਇੱਕ ਦਿਨ ਜ਼ਰੂਰ ਆਪਾਂ ਕਾਮਯਾਬ ਹੋ ਜਾਵਾਂਗੇ ਇਹਨੂੰ ਖਤਮ ਕਰਨ। ਪ੍ਰਿੰਸੀਪਲ ਸਾਹਿਬ ਨੂੰ ਕਹਿ ਕੇ ਹਟਿਆ ਕਿ ਤੁਹਾਨੂੰ ਜਿੰਨਾ ਵੀ ਪੈਸਾ ਚਾਹੀਦਾ ਬਿਲਡਿੰਗ ਵਾਸਤੇ, ਤੁਹਾਨੂੰ ਕੋਈ ਵੀ ਰਿਕੁਆਇਰਮੈਂਟ ਤੁਹਾਡੀ ਹੈਗੀ ਆ, ਤੁਸੀਂ ਪ੍ਰਪੋਜ਼ਲ ਬਣਾ ਕੇ ਮੈਨੂੰ ਦੇ ਦਿਓ। ਮੇਰੀ ਪਿਛਲੇ ਹਫਤੇ ਮੰਤਰੀ ਸਾਹਿਬ ਨਾਲ ਗੱਲ ਹੋਈ ਐਜੂਕੇਸ਼ਨ ਬੈਂਸ ਸਾਹਿਬ ਨੇ, ਉਹਨਾਂ ਮੈਨੂੰ ਸਪੈਸ਼ਲੀ ਤੌਰ 'ਤੇ ਕਿਹਾ ਕਿ ਰੰਧਾਵਾ ਸਾਹਿਬ, ਜਿੰਨੀ ਵੀ ਗ੍ਰਾਂਟ ਚਾਹੀਦੀ ਹੈ ਸਕੂਲ ਵਾਸਤੇ, ਖੁੱਲ੍ਹੀ ਗ੍ਰਾਂਟ ਦੇ ਗੱਫੇ ਨੇ, ਤੁਸੀਂ ਸਿਰਫ ਪ੍ਰਪੋਜ਼ਲ ਬਣਾ ਕੇ ਦਿਓ, ਉਨੀ ਇਹਨਾਂ ਨੂੰ ਗ੍ਰਾਂਟ ਜਿਹੜੀ ਮਿਲ ਜਾਏਗੀ।
ਜੀ, ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ਾਹਪੁਰ ਜਾਜਨ ਵਿਖੇ ਸਾਇੰਸ ਲੈਬ ਅਤੇ ਕੰਪਿਊਟਰ ਲੈਬ ਦਾ ਨੀਂਹ ਪੱਥਰ ਰੱਖਿਆ ਗਿਆ। ਅ, ਗੁਰ ਗੁਰਦੀਪ ਸਿੰਘ ਰੰਧਾਵਾ MLA ਡੇਰਾ ਬਾਬਾ ਨਾਨਕ, ਅ, ਉਹਨਾਂ ਦੀ ਉਪਸਥਿਤੀ ਵਿੱਚ ਨੀਂਹ ਪੱਥਰ ਰੱਖਿਆ ਗਿਆ ਸਰਕਾਰ ਦੀਆਂ ਹਦਾਇਤਾਂ ਅਨੁਸਾਰ। ਔਰ ਇਹ ਸਕੂਲ ਕਾਫੀ ਅੱਛਾ ਬਣਿਆ ਹੋਇਆ ਹੈ। ਅ, ਜਿਹੜੇ ਪਿਛ ਪ੍ਰਿੰਸੀਪਲ ਕਾਹਲੋਂ ਸਰ ਨੇ ਬਹੁਤ ਮਿਹਨਤ ਨਾਲ ਇਹ ਸਕੂਲ ਬਣਾਇਆ ਹੈ। ਬਹੁਤ ਅੱਛਾ ਸਕੂਲ ਬਣਿਆ ਹੈ, ਅੱਛਾ ਇਨਫਰਾਸਟ੍ਰਕਚਰ ਹੈ ਔਰ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ MLA ਜੀ ਦੀ ਅ, ਪ੍ਰੈਜ਼ੈਂਸ ਦੇ ਵਿੱਚ। ਅ, ਬਾਕੀ ਇੱਥੇ ਦੀਆਂ ਜਿਹੜੀਆਂ ਵੀ ਬੁਨਿਆਦੀ ਸਹੂਲਤਾਂ ਦੀ ਘਾਟ ਹੈ ਜਾਂ ਸਟਾਫ ਦੀ ਘਾਟ ਹੈ, ਉਹ ਸਾਨੂੰ ਗੁਰਦੀਪ ਸਿੰਘ ਅ, ਰੰਧਾਵਾ ਸਾਹਿਬ, ਜਿਹੜੇ MLA ਆ ਡੇਰਾ ਬਾਬਾ ਨਾਨਕ, ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਉਹ ਜਲਦ ਤੋਂ ਜਲਦ ਇਸ ਸਕੂਲ ਦੀਆਂ ਜਿਹੜੀਆਂ ਵੀ ਡਿਮਾਂਡਸ ਹੈਗੀਆਂ, ਉਹਨਾਂ ਨੂੰ ਪੂਰਾ ਕਰਨਗੇ।